ਕੌਂਸਲ ਖੰਨਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਗਰ ਕੌਂਸਲ ਖੰਨਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਾਲਮੀਕੀ ਸ਼ਕਤੀ ਅਮਰ ਹੈ! वाल्मीकि शक्ति हमसे टकराएगा। वाल्मीकि शक्ति! वाल्मीकि शक्ति! ਨਗਰ ਕੌਂਸਲ ਖੰਨਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਗਰ ਕੌਂਸਲ ਖੰਨਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਠੇਕੇਦਾਰ ਸਿਸਟਮ ਬੰਦ ਕਰੋ! ਬੰਦ ਕਰੋ, ਬੰਦ ਕਰੋ! ਮਾਰੀਆ ਠੇਕੇਦਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰੋਜ਼ਗਾਰ ਖੋਂਹਦਾ ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੰਗਾਂ ਨਹੀਂ ਮੰਨਦਾ, ਹਾਏ ਹਾਏ! ਹਾਏ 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 ਹਾਏ!
ਇੱਥੇ ਮੀਟਿੰਗ ਰੱਖੀ ਗਈ ਹੈ, ਕਿੰਨਾ ਕੁ ਫਰਕ ਪੈ ਜਾਊਗਾ ਇਹਦੇ ਨਾਲ ਤੁਹਾਨੂੰ?
ਫਰਕ ਪੈਣਾ ਨਾ ਪੈਣਾ, ਇਹਨਾਂ ਨੇ ਸਾਨੂੰ ਇੰਨਾ ਪਰੇਸ਼ਾਨ ਕੀਤਾ ਪਿਆ ਨਾ, ਹੱਦੋਂ ਵੱਧ। ਮੇਰਾ ਹਸਬੈਂਡ ਹੈਗਾ ਲਾਚਾਰ, ਉਹਨਾਂ ਦੀ ਲੱਤ ਖਰਾਬ ਹੈ, ਉਹ ਕੰਮ ਕਾਰ ਨਹੀਂ ਕਰ ਸਕਦੇ। ਬੇਟਾ ਮੇਰਾ ਪੂਰਾ ਹੋ ਗਿਆ ਸੀ। ਮੈਂ ਕਿਹਦੇ ਸਿਰ ਤੇ ਰੋਟੀ ਖਾਵਾਂ? ਮੈਂ ਕਮਾਊਂਗੀ ਤਾਂ ਮੈਂ ਘਰਦਿਆਂ ਨੂੰ ਖਿਲਾਊਂਗੀ ਨਾ। ਸਾਨੂੰ ਇੰਨਾ ਕੁ ਤਕਲੀਫ ਦਿੱਤੀ, ਜੇ ਰੇੜੇ ਲਿਜਾਂਦੇ ਆ, ਸਾਡੇ ਕੋਲ ਰੇੜੇ ਖੋਂਹਦੇ ਆ ਵੀ ਤੁਸੀਂ ਰੇੜੇ ਕਿਉਂ ਇੱਥੇ ਕੂੜਾ ਸਿੱਟਦੇ, ਦੱਸੋ ਅਸੀਂ ਕੀ ਕਰੀਏ? ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡਾ ਪੁਰਾਣਾ ਪ੍ਰਧਾਨ ਸੀ ਨਾ, ਸਾਨੂੰ ਉਹ ਪ੍ਰਧਾਨ ਮਿਲਣਾ ਚਾਹੀਦਾ। ਅਸੀਂ ਇੰਨੀ ਕੁ ਦਿੱਕਤ ਚ ਆ ਗਏ ਨਾ ਕਿ ਸਾਡੇ ਬੱਚੇ ਭੁੱਖੇ ਮਰਨ ਵਾਲਾ ਕੰਮ ਹੋਇਆ ਹੋਇਆ। ਅਸੀਂ ਦੋ ਨੰਬਰ ਦਾ ਜਿਹੜਾ ਧੰਦਾ ਕਰਦੇ ਆ, ਉਹ ਨਹੀਂ ਡਰਦੇ ਹੋਣੇ, ਅਸੀਂ ਕੂੜੇ ਪਾਉਂਦੇ ਡਰਦੇ ਆ। ਸਾਨੂੰ ਇੰਨੀ ਤਕਲੀਫ ਆ ਵੀ ਅਸੀਂ ਚੋਰੀ ਕੂੜਾ ਸਿੱਟੀਏ, ਕੋਈ ਅਸੀਂ ਨਜਾਇਜ਼ ਕੰਮ ਤਾਂ ਕਰਦੇ ਨਹੀਂ ਆ।
ਮਤਲਬ ਕਿੰਨੇ ਕਿੰਨੇ ਕੁ ਸਾਲਾਂ ਤੋਂ ਤੁਸੀਂ ਕੰਮ ਕਰਦੇ?
ਮੈਨੂੰ ਹੋ ਗਏ 30-35 ਸਾਲ ਹੋ ਗਏ, 60 ਸਾਲ ਤੋਂ ਮੈਂ ਉੱਪਰ ਐ। ਜਿੱਦਣ ਦੀ ਮੈਂ ਵਿਆਹੀ ਹੈ, 3 ਦਿਨ ਅਸੀਂ ਘਰ ਨਹੀਂ, ਪੁਰਾਣੇ ਬਜ਼ੁਰਗ ਕਿਤੇ ਰਹਿਣ ਦਿੰਦੇ ਸੀ ਘਰ? ਅਸੀਂ ਆਪਣੀ ਮਿਹਨਤ ਕਰਦੇ ਆਂ।
ਕਿੰਨੇ ਕੁ ਐਸੇ ਜਿਹੜੇ ਹੈਗੇ ਨੇ ਤੁਹਾਡੇ ਨਾਲ ਦੀਆਂ ਹੋਰ ਔਰਤਾਂ ਨੇ ਜਾਂ ਹੋਰ ਬੰਦੇ ਨੇ, ਕਿੰਨੇ ਕੁ ਜਣੇ ਹੋਣਗੇ ਜਿਨ੍ਹਾਂ ਦਾ ਇਸ ਤਰ੍ਹਾਂ ਮਤਲਬ ਰੋਜ਼ਗਾਰ ਖੋਹਿਆ ਗਿਆ?
ਕਾਫੀ ਖੋਹ ਲਿਆ ਬੇਟਾ, ਮੇਰਾ ਤਾਂ ਸਾਰਾ ਹੀ ਖੋਹ ਲਿਆ ਆ, ਜਿੰਨੇ ਪ੍ਰਾਈਵੇਟ ਹੀ ਆ ਸਾਰੇ।
ਸਾਰੇ ਅਸੀਂ।
ਅਸੀਂ ਬਹੁਤ ਤਕਲੀਫ ਚ ਹਾਂ ਜੀ। ਸਾਨੂੰ ਬਸ ਇਹੀ ਆ ਕਿਰਪਾ, ਸਾਡਾ ਕੰਮ ਸਾਨੂੰ ਮਿਲਣਾ ਚਾਹੀਦਾ, ਸਾਡੇ ਬੱਚਿਆਂ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ। ਧੰਨਵਾਦ। ਜਿੱਦਾਂ ਸਾਡਾ ਕੰਮ ਚੱਲਦਾ, ਸਾਨੂੰ ਠਾਹੀਆਂ ਮਿਲਣੀਆਂ ਚਾਹੀਦੀਆਂ। ਸਾਡਾ ਪ੍ਰਧਾਨ, ਅਸੀਂ ਉਹ ਪ੍ਰਧਾਨ ਨਹੀਂ ਰੱਖਣਾ ਚਾਹੁੰਦੇ।
ਅੱਛਾ।
ਤੇ ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀਗੀ ਤੇ ਉਹਦੇ ਵਿੱਚ ਕੀ ਤੁਸੀਂ ਹੈਗਾ?
ਅਸੀਂ ਕੂੜਿਆਂ ਦਾ ਕੰਮ ਕਰਦੇ ਹਾਂ ਜੀ, ਬੱਚਾ ਮੇਰਾ ਕਮਾ ਕੇ ਖਾਂਦਾ ਤੇ ਰੇੜੇ ਫੜਦੇ ਆ, ਆਦਮੀ ਮੇਰਾ ਨਹੀਂ ਸਿਰ ਤੇ ਹੈਗਾ, ਧੱਕਾ ਕਰਦੇ ਆ।
ਘਰ ਦਾ ਖਰਚਾ ਜੀ ਇਸੇ ਸਿਰ ਤੇ ਚੱਲਦਾ?
ਬਸ ਬੱਚੇ ਦੇ ਸਿਰ ਤੇ ਚੱਲਦਾ, ਛੋਟੇ ਛੋਟੇ ਜਵਾਕ ਇਹਦੇ, ਕੁੜੀ ਮੁੰਡਾ।
ਨਹੀਂ, ਜਿਹੜਾ ਤੁਸੀਂ ਇਹ ਰੋਜ਼ਗਾਰ ਕਰ ਰਹੇ ਸੀਗੇ, ਹਾਂਜੀ, ਸਿਰਫ ਤੁਹਾਡੇ ਤੇ ਹੀ ਘਰ ਚੱਲਦਾ?
ਹਾਂਜੀ, ਸਾਡੇ ਤੇ ਚੱਲਦਾ ਜੀ।
ਹੋਰ ਕੋਈ ਜਰੀਆ
ਨਾ, ਨਾ, ਕੋਈ ਜਰੀਆ ਨਹੀਂ ਜੀ। ਸਾਡਾ ਬੇਟਾ ਉਹ ਕਮਾ ਕੇ ਖਾਂਦਾ ਵਿਚਾਰਾ।
ਹੁਣ ਕੀ ਚਾਹੁੰਦੇ ਕੀ ਹੋ ਤੁਸੀਂ?
ਸਾਡਾ ਰੁਜ਼ਗਾਰ ਇੱਦਾਂ ਹੀ ਚੱਲਦਾ ਰਹੇ, ਸਾਨੂੰ ਹੱਕ ਮਿਲਣਾ ਚਾਹੀਦਾ।
ਹਾਂਜੀ।
ਤਹਿਤ ਪ੍ਰੋਟੈਸਟ ਕਰ ਰਹੇ ਹਾਂ, ਜਿਹੜਾ ਤੇ ਕੜੀ ਵਜੋਂ 23/7/2024 ਨੂੰ ਅਸੀਂ ਲਲਹੇੜੀ ਪੁਲ ਥੱਲੇ ਇੱਕ ਧਰਨਾ ਦਿੱਤਾ ਸੀਗਾ। ਤੇ ਹੈਰਾਨੀ ਦੀ ਗੱਲ ਆ, ਅੱਜ ਤੱਕ ਤਰਨਪ੍ਰੀਤ ਸੋਹਣ ਜੀ ਸਾਡੇ ਮਾਨਯੋਗ ਜੋ ਐਮਐਲਏ ਸਾਹਿਬ ਨੇ, ਮੰਤਰੀ ਸਾਹਿਬ ਨੇ, ਅੱਜ ਤੱਕ ਉਹਨਾਂ ਨੇ ਵਾਲਮੀਕੀ ਸਮਾਜ ਦੀ ਸੁੱਧ-ਬੁੱਧ ਲਿੱਤੀ ਹੋਈ ਨਹੀਂ ਹੈਗੀ ਜੀ। ਦੂਜੀ ਗੱਲ, ਜਗਰਾਉਂ ਦੇ ਵਿੱਚ ਇਹ ਜਿਹੜਾ ਕੰਮ ਹੋ ਰਿਹਾ ਪਾਇਲਟ ਪ੍ਰੋਜੈਕਟ, ਉਹਦੇ ਤਹਿਤ ਇੱਕ ਕੜੀ ਵਜੋਂ ਉੱਥੇ ਵੀ ਸ਼ੁਰੂ ਕੀਤਾ ਗਿਆ ਸੀ। ਆਹ ਲੈਟਰ ਆ ਉੱਥੇ ਦੀ ਜਗਰਾਉਂ ਦੀ, ਅੱਜ ਮੈਂ ਦਿਖਾਉਣਾ ਚਾਹਾਂਗਾ ਲੈਟਰ ਆ ਜਗਰਾਉਂ ਦੀ। ਇਹ ਜਗਰਾਉਂ ਦੇ ਵਾਲਮੀਕੀ ਭਾਈਚਾਰੇ ਨੇ, ਉੱਥੇ ਦੇ ਜਿਹੜਾ ਗਰੀਬ ਭਾਈਚਾਰਾ ਕੂੜੇ ਦੇ ਉੱਪਰ ਡਿਪੈਂਡ ਸੀ, ਉਹਨਾਂ 2 ਦਿਨ ਹੜਤਾਲ ਕਰਕੇ ਸਫਾਈ ਕਰਮਚਾਰੀ ਯੂਨੀਅਨ ਨੇ ਇਹ ਸਾਰਾ ਮੁੱਦਾ ਵਾਪਸ ਕਰਵਾ ਦਿੱਤਾ। ਤਾਂ ਖੰਨੇ ਦੇ ਵਿੱਚ ਕਿਉਂ ਨਹੀਂ ਹੋ ਸਕਦਾ? ਅੱਜ ਜਿਹੜੇ ਸਾਡੇ ਲੀਡਰ ਨੇ, ਜਿਹੜੇ ਆਪਣੇ ਆਪ ਨੂੰ ਸਫਾਈ ਕਰਮਚਾਰੀ ਯੂਨੀਅਨ ਦਾ ਪ੍ਰਧਾਨ ਕਹਿੰਦੇ ਨੇ ਜਾਂ ਵਾਲਮੀਕੀ ਸਮਾਜ ਦਾ ਪ੍ਰਧਾਨ ਜਾਂ ਆਗੂ ਕਹਿੰਦੇ ਨੇ, ਉਹ ਅੱਜ ਚੁੱਪ ਕਿਉਂ ਬੈਠੇ ਨੇ? ਅੱਜ ਉਹ ਆਣ ਭਾਈਚਾਰੇ ਦੇ, ਅਸੀਂ ਕਹਿੰਦੇ ਆ ਸਾਨੂੰ ਇਹ ਮੈਦਾਨ 'ਚ ਉਤਰਨ ਦੀ ਲੋੜ ਹੀ ਨਾ ਪਵੇ ਜੇ ਉਹ ਸਾਡੇ ਲੀਡਰ ਚੰਗੀ ਤਰ੍ਹਾਂ ਕੰਮ ਕਰਨ।
ਹਾਂਜੀ।
ਜਿੱਦਾਂ ਕਿ ਜਿਹੜਾ ਰੋਜ਼ਗਾਰ ਦੀ ਵੀ ਆਪਾਂ ਗੱਲ ਕਰੀਏ, ਜੋ ਠੇਕੇਦਾਰ ਆ ਜਾਂ ਨਗਰ ਕੌਂਸਲ ਹੈ, ਠੇਕੇਦਾਰ ਨਾਲ ਮਿਲ ਕੇ ਜਿਹੜਾ ਪ੍ਰਵਾਸੀਆਂ ਨੂੰ ਰੋਜ਼ਗਾਰ ਦੇ ਰਹੀ ਆ, ਜਿਹੜਾ ਪੰਜਾਬੀ ਰੋਜ਼ਗਾਰ ਨਹੀਂ ਦੇ ਰਹੀ। ਜਿਹੜੇ 30-30 ਸਾਲ ਤੋਂ ਸਾਡੇ ਬੰਦੇ ਕੰਮ ਕਰ ਰਹੇ, ਪਹਿਲ ਇਹਨਾਂ ਦੀ ਬਣਦੀ ਹੈ ਜੀ। ਕਿਸੇ ਠੇਕੇਦਾਰ ਨੇ, ਕਿਸੇ ਨਗਰ ਕੌਂਸਲ ਦੇ ਈਓ ਨੇ ਇਹਨਾਂ ਨੂੰ ਪਹਿਲ ਨਹੀਂ ਦਿੱਤੀ ਹੈਗੀ। ਇਹਨਾਂ ਨੂੰ ਘੱਟੋ ਘੱਟ ਬੁਲਾ ਕੇ ਪੁੱਛਦੇ ਤਾਂ ਸਹੀ। ਦੂਜੀ ਮੈਂ ਪਾਇਲਟ ਪ੍ਰੋਜੈਕਟ ਦੀ ਗੱਲ ਕਰਦਾ, ਇਹ ਮੇਰੇ ਖਿਆਲ ਪੰਜਾਬ ਦਾ ਪਹਿਲਾ ਪ੍ਰੋਜੈਕਟ ਨਹੀਂ, ਪੂਰੇ ਦੇਸ਼ ਦਾ ਖੰਨੇ ਦੇ ਵਿੱਚ ਪਹਿਲਾ ਪਾਇਲਟ ਪ੍ਰੋਜੈਕਟ ਲਾਇਆ ਜਾ ਰਿਹਾ। ਤਾਂ ਵਾਲਮੀਕੀ ਸਮਾਜ ਨਾਲ ਧੱਕਾ ਕਿਉਂ ਹੋ ਰਿਹਾ? ਉਹਨਾਂ ਨੂੰ ਪੁੱਛ ਕਿਉਂ ਨਹੀਂ ਕੀਤੀ ਜਾ ਰਹੀ?
ਨਹੀਂ, ਜਦੋਂ ਇਹਨਾਂ ਨੇ ਪ੍ਰੋਜੈਕਟ ਸ਼ੁਰੂ ਕੀਤਾ, ਤੁਹਾਡੇ ਕਿਸੇ ਬੰਦੇ ਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਇਹਦੇ ਕੰਮ ਵਿੱਚ ਆ ਸਕਦੇ ਹੋ?
ਕਿਸੇ ਨੂੰ ਕਿਹਾ ਜੀ, ਚੰਦ ਬੰਦੇ ਹੈਗੇ ਨੇ, ਉਹ ਸ਼ਾਇਦ ਹੋ ਸਕਦਾ ਇਹਨਾਂ ਨਾਲ ਮਿਲੇ ਹੋਏ ਹੋ ਸਕਦੇ ਨੇ। ਅਸੀਂ ਉਹਨਾਂ ਨੂੰ ਵੀ ਕਿਹਾ ਵੀ ਸਾਡੇ ਵਿੱਚ ਆਓ, ਕਿਉਂਕਿ ਇਹ ਲੜਾਈ ਇੱਕ ਬੰਦੇ ਦੀ ਨਹੀਂ ਹੈਗੀ, ਇਹ ਪੂਰੇ ਭਾਈਚਾਰੇ ਦੇ ਹੱਕ ਦੀ ਲੜਾਈ ਆ। ਅੱਜ ਉਹ 5000 ਸਾਲ ਪੁਰਾਣਾ ਦੌਰ ਵਾਪਸ ਆ ਰਿਹਾ, ਜਿਹੜਾ ਸਾਨੂੰ ਗੁਲਾਮੀ ਦੇਖਣੀ ਪੈ ਰਹੀ ਹੈ। ਜੈ
ਸਾਰਿਆਂ ਨੂੰ ਜੈ ਵਾਲਮੀਕ ਜੀ। ਮੈਂ ਤਾਂ ਸਿਰਫ ਇੰਨੀ ਬੇਨਤੀ ਕਰਨਾ ਚਾਹੁੰਦਾ ਵੀ ਇਹ ਸਰਕਾਰ ਹੈ ਜਿਹੜੀ ਭਗਵੰਤ ਮਾਨ ਸਰਕਾਰ, ਉੱਤੇ ਤਾਂ ਕਹਿੰਦੀ ਆ ਵੀ ਅਸੀਂ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੇ ਹਾਂ, ਤੇ ਸਾਡੇ ਬੱਚਿਆਂ ਦਾ ਸਾਡਾ ਰੁਜ਼ਗਾਰ ਖੋਹ ਕੇ ਸਾਡੇ ਬੱਚਿਆਂ ਨੂੰ ਇਹ ਅਨਪੜ੍ਹ ਰੱਖਣਾ ਚਾਹੁੰਦੀ ਹੈ। ਬਸ ਇੰਨਾ ਹੀ ਬੇਨਤੀ ਹੈ ਵੀ ਇਹਨਾਂ ਨੂੰ ਜਾਂ ਕੰਮ ਦੇ ਥਾਈਆਂ ਦਿੱਤੀਆਂ ਜਾਣ ਤੇ ਜਾਂ ਆਪਣਾ ਰੁਜ਼ਗਾਰ ਕਰ ਸਕਣ। ਜੈ ਵਾਲਮੀਕ।